ਠੀਕ ਹੈ, ਲੱਗਦੇ ਨੂੰ ਨਾਲ ਜੇ ਲੱਗ ਜਾਵੇ। ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਲਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਮੈਂ ਤੁਹਾਨੂੰ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ। ਇਹ ਗੀਤ ਦੇ ਬੋਲ ਨੇ, ਬਹੁਤ ਡੂੰਘੇ ਅਰਥ ਨੇ, ਸਮਝਣ ਵਾਲੇ ਸਮਝਿਓ, ਗੀਤ ਨੂੰ ਅਖੀਰ ਤੱਕ ਦੇਖਿਓ। ਬਈ ਇੱਕ ਮੁਟਿਆਰ ਦੇ ਘਰ ਵਾਲਾ ਰੁੱਸ ਕੇ ਚਲਾ ਜਾਂਦਾ ਤੇ ਉਹ ਫਿਰ ਵਿਚਾਰੀ ਜਿਹੜੀ ਸੰਸਕਾਰੀ ਕੁੜੀਆਂ ਹੁੰਦੀਆਂ ਨਾ, ਉਹ ਕੰਮ ਧੰਦਾ ਤਾਂ ਛੱਡਦੀਆਂ ਨਹੀਂ, ਵਿੱਚੇ ਵਿੱਚ ਔਖੀਆਂ ਹੁੰਦੀਆਂ ਤੁਰੀਆਂ ਫਿਰਦੀਆਂ ਨੇ, ਹੈ ਨਾ। ਤੇ ਉਹ ਵਿਚਾਰੀ ਨਾਲ ਰੋਂਦੀ ਫਿਰਦੀ ਆ, ਨਾਲ ਉਹਨੂੰ ਯਾਦ ਕਰਦੀ ਫਿਰਦੀ ਆ, ਉਹ ਆਇਆ ਤਾਂ ਹੈ ਨਹੀਂ। ਤੇ ਉਹ ਰਾਤ ਨੂੰ ਫਿਰ ਜਦੋਂ ਵੀ ਸਾਰਾ ਕੰਮ ਕਾਜ ਕਰਕੇ ਤੇ ਉਹਨੇ ਦੁੱਧ ਨੂੰ ਜਾਗ ਲਾਉਣ ਲੱਗੀ ਤੇ ਉਹ ਰੋਈ ਜਾਂਦੀ ਹੈ। ਤੇ ਫਿਰ ਉਹਨੇ ਉਸ ਜਾਗ ਲਾਉਂਦੀ ਨੇ ਉਹਦੇ ਦਿਮਾਗ 'ਚ ਬਸ ਉਹਨੇ ਉਹ ਗੀਤ ਬਣਾ ਲਿਆ ਉਸ ਤੋਂ, ਮਤਲਬ ਦੁੱਧ ਤੋਂ ਹੀ। ਤੇ ਦੁੱਧ ਨੂੰ ਤਾਂ ਉਹਨੇ ਆਪਦਾ ਪਤੀ ਮੰਨ ਲਿਆ, ਮਧਾਣੀ ਨੂੰ ਉਹਨੇ ਆਪਣੇ ਆਪ ਨੂੰ ਸਮਝ ਲਿਆ। ਤੇ ਹੁਣ ਤੁਸੀਂ, ਉਹ ਕਹਿੰਦੀ ਵੀ ਮੈਂ ਤਾਂ ਤੈਨੂੰ ਜਾਗ ਲਾਤਾ, ਤੂੰ ਤਾਂ ਸੌਂ ਗਿਆ, ਤੇ ਮੈਂ ਤਾਂ ਸਾਰੀ ਰਾਤ ਤੇਰੇ ਝੇੜਿਆਂ 'ਚ ਹੀ ਰਹੀ, ਸਵੇਰੇ 4 ਵਜੇ ਉੱਠ ਕੇ ਤੈਨੂੰ ਮੈਂ ਫੇਰ ਛੇੜ ਲਿਆ, ਹੈ ਨਾ। ਤੇ ਇਹ ਹੁਣ ਤੁਸੀਂ ਆਪ ਸਮਝੋਗੇ ਸਾਰੇ ਇਹ ਗੀਤ ਦੇ ਭਾਵ ਅਰਥ, ਬਹੁਤ ਡੂੰਘੇ ਅਰਥ ਨੇ, ਲਿਖਣ ਵਾਲੇ ਨੇ ਵੀ ਕਮਾਲ ਹੀ ਕਰਤੀ। ਤੇ ਸਮਝਣ ਵਾਲੇ ਤੁਸੀਂ ਇਸ ਲੋਕ ਗੀਤ ਨੂੰ ਸਮਝਿਓ। ਲੋਕ ਗੀਤਾਂ ਦੇ ਵਿੱਚ ਆਪਣੀ ਹਰ ਸਮੱਸਿਆ, ਹਰ ਤਰ੍ਹਾਂ ਦੇ ਵਿਚਾਰ ਪਰੋਏ ਹੋਏ ਨੇ, ਸਮਝਣ ਵਾਲੇ ਉਹਨੂੰ ਸਮਝ ਲੈਂਦੇ ਨੇ, ਹੈ ਨਾ। ਤੇ ਲਓ, ਹੁਣ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਜਿਵੇਂ ਆਪਣੀ ਗੁਰਦੇ ਜਾਂ ਕਹਿ ਲਓ ਕਿਡਨੀ, ਹੈ ਨਾ, ਫੇਲ ਹੋ ਜਾਂਦੀ ਆ, ਉਹਦੇ ਬਾਰੇ ਪਹਿਲਾਂ ਹੀ ਪਾਇਆ ਹੋਇਆ, ਹੁਣ ਵੀ ਪਾਊਂ। ਬਹੁਤ ਕਾਰਗਰ ਨੁਕਤਾ ਹੈ। ਤੇ ਆਪਦਾ ਕਾਪੀ ਪੈਨਸਲ ਲੈ ਕੇ ਬੈਠੇ ਹੋ, ਇਸ ਤੋਂ ਬਾਅਦ ਤੁਰੰਤ ਬਾਅਦ ਮੈਂ ਤੁਹਾਨੂੰ ਉਹ ਨੁਕਤਾ ਦੱਸੂੰਗੀ। ਤੇ ਲਓ, ਮਾਣੋ ਇਸੇ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਉਹ ਮੁਟਿਆਰ ਫਿਰ ਕੀ ਗਾਉਂਦੀ ਹੈ, ਹਿਲਾ ਨਾ ਇਹਨੂੰ, ਤੇ ਕੀ ਕਹਿੰਦੀ ਹੈ, ਸੁਣੋ।
ਰਾਤੀ ਜਾਗ ਹੰਝੂਆਂ ਦਾ ਕੀਹਨੇ ਲਾਇਆ, ਦੁੱਧ ਨੂੰ ਮਧਾਣੀ ਪੁੱਛਦੀ। ਰਾਤੀ ਜਾਗ ਹੰਝੂਆਂ ਦਾ ਕੀਹਨੇ ਲਾਇਆ, ਦੁੱਧ ਨੂੰ ਮਧਾਣੀ ਪੁੱਛਦੀ।
ਕੀਹਦਾ
ਢੋਲ ਰੁੱਸਿਆ ਨੀ ਘਰ ਆਇਆ, ਦੁੱਧ ਨੂੰ ਮਧਾਣੀ ਪੁੱਛਦੀ। ਕੀਹਦਾ ਢੋਲ ਰੁੱਸਿਆ ਨਾ ਘਰ ਆਇਆ, ਦੁੱਧ ਨੂੰ ਮਧਾਣੀ ਪੁੱਛਦੀ।
ਮੈਂ ਕਾਹਨੂੰ ਜਾਣਦੀ ਪਿਆਰ ਕਿਵੇਂ ਪਾਈਦਾ, ਪਿਆਰ ਕਿਵੇਂ ਪਾਈਦਾ। ਸਾਰਿਆਂ ਨੂੰ ਹੱਸ ਕੇ ਹਾਲ ਦਿਲਾਂ ਦਾ
ਸੁਣਾਈਦਾ,
ਹਾਲ ਦਿਲਾਂ ਦਾ ਸੁਣਾਈਦਾ। ਰੋਕ ਰੋਕ ਹੰਝੂ ਰੱਖੇ ਉਦੋਂ ਤੱਕ, ਜਦ ਕੋਈ ਆਪਣਾ ਨਾ ਹੋ ਜੇ ਪਰਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਰਾਤੀ ਜਾਗ ਹੰਝੂਆਂ ਦਾ ਕੀਹਨੇ ਲਾਇਆ।
ਦੁੱਧ ਨੂੰ ਮਧਾਣੀ ਪੁੱਛਦੀ,
ਕੀਹਦਾ ਢੋਲ ਰੁੱਸਿਆ ਨਾ ਘਰ ਆਇਆ।
ਦੁੱਧ ਨੂੰ ਮਧਾਣੀ ਪੁੱਛਦੀ, ਕੀਹਦਾ।
ਠੋਕਰਾਂ ਪਿਆਰ ਦੀਆਂ ਨੈਣ ਜਦੋਂ ਖਾਂਦੇ ਨੇ, ਨੈਣ ਜਦੋਂ ਖਾਂਦੇ ਨੇ, ਬਾਹਾਂ ਦੇ ਬਲੌਰ ਹੱਥਾਂ ਵਿੱਚੋਂ ਛੁੱਟ ਜਾਂਦੇ ਨੇ, ਵੇ ਹੱਥਾਂ ਵਿੱਚੋਂ ਛੁੱਟ ਜਾਂਦੇ ਨੇ। ਕਾਲਾ ਕਾਲਾ ਕਜਲ ਹਨੇਰੇ ਬਣ ਜਾਂਦਾ ਨਾਲੇ, ਧੂੰਏਂ ਵਿੱਚੋਂ ਲੱਭੇ ਨਾ ਲੁਭਾਇਆ।
ਦੁੱਧ ਨੂੰ ਮਧਾਣੀ ਪੁੱਛਦੀ,
ਰਾਤੀ ਜਾਗ ਹੰਝੂਆਂ ਦਾ ਕੀਹਨੇ ਲਾਇਆ।
ਦੁੱਧ ਨੂੰ ਮਧਾਣੀ ਪੁੱਛਦੀ,
ਕੀਹਦਾ ਢੋਲ ਰੁੱਸਿਆ ਨਾ ਘਰ ਆਇਆ। ਦੁੱਧ ਨੂੰ
ਮਧਾਣੀ ਪੁੱਛਦੀ, ਕੀਹਦਾ
ਢੋਲ ਰੁੱਸਿਆ ਨਾ ਘਰ ਆਇਆ।
ਦੁੱਧ ਨੂੰ ਮਧਾਣੀ ਪੁੱਛਦੀ।
ਦੁੱਧ ਨਾਲ ਪਾਣੀ ਦਾ ਪਿਆਰ ਸੱਚਾ ਦੇਖਿਆ, ਪਿਆਰ ਸੱਚਾ ਦੇਖਿਆ। ਸੱਸੀ ਪੁੰਨੂ ਵਰਗਾ ਨਾ ਯਾਰ ਸੱਚਾ ਦੇਖਿਆ, ਨਾ ਯਾਰ ਸੱਚਾ ਦੇਖਿਆ। ਪਹਿਲਾਂ ਪਾਣੀ ਸੜਿਆ, ਫੇਰ ਸੇਕ ਤੈਨੂੰ ਲੱਗਾ, ਫੇਰ ਸੇਕ ਤੈਨੂੰ ਲੱਗਿਆ। ਦੱਸ ਉਹਦਾ ਵੇ ਕਦਰ ਕੀ ਪਾਇਆ?
ਦੁੱਧ ਨੂੰ ਮਧਾਣੀ ਪੁੱਛਦੀ ਰਾਤੀਂ ਜਾਗ ਹੰਝੂਆਂ ਦਾ ਕੀਹਨੇ ਲਾਇਆ? ਦੁੱਧ ਨੂੰ ਮਧਾਣੀ ਪੁੱਛਦੀ
ਕੀਹਦਾ ਢੋਲ ਰੁੱਸਿਆ ਨਾ ਘਰੀਂ ਆਇਆ?
ਦੁੱਧ ਨੂੰ ਮਧਾਣੀ ਪੁੱਛਦੀ।
ਅੱਜ ਸੁਬ੍ਹਾ ਸਵੇਰੇ ਮੈਨੂੰ ਹੱਥ ਜੀ ਨੇ ਲਾਇਆ ਏ, ਮੈਨੂੰ ਹੱਥ ਜੀ ਨੇ ਲਾਇਆ ਏ। ਮਹਿੰਦੀ ਵਾਲੇ ਹੱਥਾਂ ਚੋਂ ਸੇਕ ਕਿੰਨਾ ਆਇਆ ਏ, ਸੇਕ ਕਿੰਨਾ ਆਇਆ ਏ। ਮੱਖਣ ਦਾ ਪੇੜਾ ਹੌਂਕੇ ਨਾਲ ਹੱਥੋਂ ਛੁੱਟ ਗਿਆ, ਮੱਖਣ ਦਾ ਪੇੜਾ ਹੌਂਕੇ ਨਾਲ ਹੱਥੋਂ ਛੁੱਟ ਗਿਆ। ਜਦੋਂ ਮੈਨੂੰ ਖਿਆਲ ਤੇਰਾ ਆਇਆ,
ਦੁੱਧ ਨੂੰ
ਮਧਾਣੀ ਪੁੱਛਦੀ ਰਾਤੀਂ ਜਾਗ ਹੰਝੂਆਂ ਦਾ ਕੀਹਨੇ ਲਾਇਆ?
ਦੁੱਧ ਨੂੰ ਮਧਾਣੀ ਪੁੱਛਦੀ
ਕੀਹਦਾ ਢੋਲ ਰੁੱਸਿਆ ਨਾ ਘਰੀਂ ਆਇਆ?
ਦੁੱਧ ਨੂੰ ਮਧਾਣੀ ਪੁੱਛਦੀ। ਲਓ।
ਹੋਇਆ ਪੂਰਾ। ਹੁਣ ਤੁਸੀਂ ਥੋੜ੍ਹੀ ਜਿਹੜੀ ਤੁਸੀਂ ਕੱਟਿਓ।
ਲਓ ਜੀ, ਗੀਤ ਹੋਇਆ ਪੂਰਾ ਤੇ ਅਸੀਂ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਹੁਣ ਮੈਂ ਤੁਹਾਨੂੰ ਨੁਕਤਾ ਪਾਉਣੀ ਆ। ਆਜੋ ਆਪਾਂ ਹੁਣ ਸਿਹਤ ਸੰਬੰਧੀ, ਸਿਹਤ ਦਾ ਵੀ ਖਿਆਲ ਕਰੀਏ, ਗੀਤ ਵੀ ਸਿਹਤ ਵਾਸਤੇ ਤੇ ਨੁਕਤਾ ਵੀ ਸਿਹਤ ਵਾਸਤੇ, ਹੈ ਨਾ। ਚਲੋ ਮੈਂ ਤੁਹਾਨੂੰ ਦੱਸਿਆ ਸੀ ਵੀ ਜਿਵੇਂ ਕਿਡਨੀ ਫੇਲ ਹੋ ਜਾਂਦੀ ਹੈ, ਪਹਿਲਾਂ ਵੀ ਇਹ ਨੁਕਤਾ ਪਾਇਆ ਹੈ ਔਰ ਬਹੁਤ ਹੀ ਕਾਰਗਰ ਸਿੱਧ ਹੈ, ਡਾਇਲਸਿਸ ਕਰਾਉਣ ਦੀ ਵੀ ਲੋੜ ਨਹੀਂ ਪੈਂਦੀ ਤੇ ਬਾਕੀ ਪਰਮਾਤਮਾ ਦੇ ਹੱਥ ਹੈ, ਹੈ ਨਾ। ਨਹੀਂ ਤਾਂ ਡਾਕਟਰਾਂ ਦੇ ਹੱਥਾਂ 'ਚ ਨਬਜ਼ਾਂ ਰਹਿ ਜਾਂਦੀਆਂ ਨੇ, ਜਦੋਂ ਉਹਦੀ ਕਿਰਪਾ ਹੁੰਦੀ ਹੈ ਨਾ ਫਿਰ ਸਾਰਾ ਕੁਛ ਠੀਕ ਹੋ ਜਾਂਦਾ। ਤੁਸੀਂ ਇਟਸਿਟ ਬੂਟੀ, ਕੱਲ੍ਹ ਮੈਨੂੰ ਇੱਕ ਖੰਨੇ ਤੋਂ ਭੈਣ ਦਾ ਫੋਨ ਆਇਆ, ਹੋਇਆ ਤਾਂ ਉਹ ਕਹਿੰਦੀ ਮੈਂ ਇੱਥੇ ਝਾੜ ਹੁੰਦੀ, ਤੇ ਉਹ ਮੈਨੂੰ ਕਹਿੰਦੀ ਮੈਨੂੰ ਇਟਸਿਟ ਦਾ ਨਹੀਂ ਪਤਾ, ਤੇ ਫਿਰ ਉਹਨੂੰ ਪਤਾ ਲੱਗਿਆ, ਕਹਿੰਦੀ ਆਹ ਬੂਟੀ ਆਹ ਬੂਟੀ ਆ। ਮੈਂ ਕਿਹਾ ਵੀ ਚੰਗੀ ਤਰ੍ਹਾਂ ਦੇਖ ਲਈ, ਫੋਟੋ 'ਚ ਮੈਨੂੰ ਪਤਾ ਨਹੀਂ ਲੱਗਦਾ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਪਹਿਲਾਂ ਮੇਰੀ ਦਿਖਾਈ ਹੋਈ ਹੈ, ਮੈਨੂੰ ਤਾਂ ਦੇਖ ਕੇ ਪਤਾ ਲੱਗਦਾ। ਤੇ ਉਹਦੀ ਮਾੜੀ ਜਿਹੀ ਹਲਕੀ ਡੰਡੀ ਨਾ ਹਲਕੀ ਗੁਲਾਬੀ ਜਿਹੀ ਹੁੰਦੀ ਹੈ, ਹਲਕੀ ਹਲਕੀ, ਉਹਨੂੰ ਅਸੀਂ ਇਟਸਿਟ ਕਹਿੰਦੇ ਹਾਂ। ਉਹ ਕਹਿੰਦੀ ਇੱਥੇ ਗਧਾ ਬੂਟੀ ਕਹਿੰਦੇ ਨੇ, ਸਾਂਠੀ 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 ਵੀ ਕਹਿੰਦੇ ਨੇ।
ਆਹ ਉਹਦਾ ਵੇਟ ਕਰਨੀ।
ਮੈਂ ਕਿਹਾ ਵੀ ਚੰਗੀ ਤਰ੍ਹਾਂ ਪਛਾਣ ਕਰਨੀ, ਕਹਿੰਦੀ ਸਾਨੂੰ ਲੱਭ ਗਈ। ਅੱਛਾ ਵੀ ਉਹਨੂੰ ਕਿਵੇਂ ਕਰੀਏ, ਹੁਣ ਤੁਸੀਂ ਸੁਣ ਲਓ। ਉਹ ਸਾਰੀ ਬੂਟੀ ਪੱਟ ਲਿਆਂਦੀ ਜਿੰਨੀ ਥੋਥੋਂ ਪੱਟ ਲਈ, ਤੇ ਉਹ ਗੁਰਦਾਸਪੁਰ ਬੰਨੀ ਵੀ ਮੈਨੂੰ ਇੱਕ ਭੈਣ ਨੇ ਫੋਨ ਆਇਆ ਮੈਨੂੰ, ਉਹ ਕਹਿੰਦੀ ਅਸੀਂ ਕੁੱਟ ਕੇ ਪਹਿਲਾਂ ਉਹਨੂੰ ਕੁੰਡੇ ਸੋਟੇ ਕੁੱਟ ਲੈਂਦੇ ਹਾਂ, ਫਿਰ ਮਿਕਸੀ 'ਚ, ਫਿਰ ਅਸੀਂ ਐਂ ਚੁੰਨੀ ਦੇ ਵਿੱਚ ਦੀ ਪੁਣ ਕੇ ਉਹਦਾ ਪਾਣੀ ਕੱਢ ਲੈਂਦੇ ਹਾਂ। ਤੁਸੀਂ ਵੀ ਐਂ ਕਰਿਓ, ਹੈ ਨਾ। ਤੇ ਘੱਟੋ ਘੱਟ 50 ਗ੍ਰਾਮ ਪਾਣੀ ਤਾਂ ਤੁਸੀਂ ਮਰੀਜ਼ ਨੂੰ ਪਿਆਓ। 5-7 ਦਿਨ ਜਦੋਂ ਤੁਸੀਂ ਪਿਆਓਗੇ, ਮਰੀਜ਼ ਤਾਂ ਪਹਿਲੇ ਦਿਨ ਤੁਹਾਨੂੰ ਦੱਸਣ ਲੱਗ ਜੂ, ਕਿਉਂਕਿ ਉਹਨੂੰ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜੂਗਾ। ਅੱਛਾ ਤੁਸੀਂ ਆਪ ਸਾਰਾ ਪਰਿਵਾਰ ਵੀ, ਚਾਹੇ ਜਿਹਨੂੰ ਕਿਸੇ ਨੂੰ ਵੀ ਇਹ ਪ੍ਰੋਬਲਮ ਆ, ਮਾੜੀ ਮੋਟੀ ਕਿਸੇ ਨੂੰ ਵੱਧ ਘੱਟ ਬਾਥਰੂਮ ਜਾਣਾ ਪੈਂਦਾ ਨਾ, ਕਿਸੇ ਨੂੰ ਜ਼ਿਆਦਾ ਆਈ ਜਾਂਦਾ, ਕਿਸੇ ਨੂੰ ਘੱਟ, ਤੇ ਕੋਈ ਵੀ ਇਹ ਆਪਣੀ ਕਿਡਨੀ ਦੀ ਇਹ ਪ੍ਰੋਬਲਮ ਹੈ, ਤੇ ਤੁਸੀਂ ਹਫ਼ਤੇ 'ਚ ਇੱਕ ਵਾਰੀ ਉਹਦੀ ਭੁਰਜੀ ਬਣਾ ਕੇ ਜਾਂ ਇੱਕ ਚੀਰਨੀ ਚੀਰ ਕੇ ਉਹਦੇ ਵਿੱਚ ਦਾਲ 'ਚ ਪਾ ਲਈ ਜਿਵੇਂ ਆਪਾਂ, ਹੈ ਨਾ, ਤੇ ਚੱਲ ਵਿੱਚ ਜਿਵੇਂ ਆਪਾਂ ਪਾਲਕ ਪਾ ਲੈਂਦੇ ਹਾਂ, ਇਸ ਤਰ੍ਹਾਂ ਸਾਰੇ ਲੈ ਲਿਆ ਕਰੋ। ਤੇ ਉਹ ਬਹੁਤ ਹੀ ਵਧੀਆ। ਊਂ ਚੱਬਿਆ ਪੁੱਤ ਬਾਹਲਾ ਜਾਂਦਾ ਨਹੀਂ, ਖਾਰੀ ਜਿਹੀ ਹੁੰਦੀ ਆ, ਮੱਝਾਂ ਨੂੰ ਬਹੁਤ ਖਾਂਦੀਆਂ ਨੇ, ਰੂੜੀਆਂ 'ਤੇ ਆਮ ਹੋ ਜਾਂਦੀ ਹੈ, ਮੱਝਾਂ ਜ਼ਿਆਦਾ ਫਿਰ ਪਿਸ਼ਾਬ ਕਰਦੀਆਂ। ਮੇਰੀ ਮਾਂ ਕਹਿੰਦੀ ਭਾਈ ਆਹ ਬਾਹਲਾ ਇਹਨੂੰ ਕਾਹਤੋਂ ਪਾਈ ਜਾਂਦੇ ਹੋ, ਹੈ ਨਾ। ਤੇ ਫਿਰ ਆਪਣੇ ਸੀਰੀ ਪਾਲੀ ਲਿਆਉਂਦੇ, ਮੱਝਾਂ ਨੂੰ ਪਾ ਦਿੰਦੇ, ਦੁਪਹਿਰੇ ਖੜੀਆਂ ਨੂੰ ਪਾ ਦਿੰਦੇ। ਤੇ ਹੁਣ ਉਹ ਆਮ ਹੈ, ਕਿਉਂਕਿ ਆਹ ਕਪਾਹਾਂ 'ਚ ਹੋ ਜਾਂਦੀ ਹੈ, ਮੱਕੀਆਂ 'ਚ ਹੋ ਜਾਂਦੀ ਹੈ, ਵੱਟਾਂ 'ਤੇ ਸਾਰੇ ਕਿਤੇ। ਹੁਣ ਜੀਰੀਆਂ ਲਾਉਣ ਕਰਕੇ ਲੋਕਾਂ ਨੂੰ ਘੱਟ ਦਿਖਾਈ ਦਿੰਦੀ ਹੈ, ਕਿਉਂਕਿ ਹੁਣ ਜੀਰੀਆਂ ਬਾਹਲੀਆਂ ਲਾਉਂਦੇ ਆਪਾਂ ਤੇ ਜੀਰੀ 'ਤੇ ਤਾਂ ਬੂਟੀ ਨਹੀਂ ਹੋਣ ਦਿੰਦਾ, ਹੈ ਨਾ। ਤੇ ਰੂੜੀਆਂ 'ਤੇ ਹੋਊ, ਕਿਉਂਕਿ ਮੱਝਾਂ ਖਾਂਦੀਆਂ, ਗੋਹਾ ਜਾਂਦਾ ਰੂੜੀਆਂ 'ਤੇ। ਤੇ ਤੁਸੀਂ ਇਹਨੂੰ ਜ਼ਰੂਰ ਕਰਕੇ ਦੇਖੋ। ਜਦ ਮੈਂ 9ਵੀਂ 'ਚ ਪੜ੍ਹਦੀ ਸੀ, ਮੈਂ ਹਰ ਵਾਰੀ ਵੀਡੀਓ 'ਚ ਦੱਸਦੀ ਹਾਂ, ਐਲਜ਼ਾਬੈਥ ਆਈ ਸੀ ਆਪਣੇ, ਤੇ ਸਾਡੇ ਮਾਸਟਰਾਂ ਨੇ ਦੱਸਿਆ, ਕਹਿੰਦੇ ਉਹਨੂੰ ਫਿਰ ਉਹਨੇ ਮਤਲਬ ਜਵਾਹਰ ਲਾਲ ਨਹਿਰੂ ਨੇ ਉਹਨੂੰ ਦਿੱਤੀ ਇਹ ਬੂਟੀ ਪੱਟ ਕੇ, ਸਾਡੇ ਦੇਸ਼ ਦਾ ਗਿਫਟ ਹੈ ਇਹ, ਲੈ ਕੇ ਜਾਓ ਬੂਟੀ ਅਤੇ ਇਹਨੂੰ ਜੇ ਤੁਸੀਂ ਆਪਣੇ ਕਿਸੇ ਮਰੀਜ਼ ਨੂੰ ਪਿਆਓਗੇ ਤਾਂ ਉਹਦੇ ਕਦੇ ਗੁਰਦੇ ਮਤਲਬ ਕਿਡਨੀ ਕਦੇ ਫੇਲ ਨਹੀਂ ਹੋਣੀ। ਅਤੇ ਉਦੋਂ ਤਾਂ ਮੈਂ ਸੁਣਿਆ ਸੁਣਿਆ ਸੀ ਅਤੇ ਫਿਰ ਅਸੀਂ ਇਹ ਭੈਣੇ ਇੱਥੇ ਸਾਰੇ ਲੋਕਾਂ ਨੂੰ, ਸਾਡੇ ਸਰੀਕੇ 'ਚ ਵੀ ਮੁੰਡੇ ਨੂੰ ਪਿਆਈ ਅਤੇ ਇੱਕ ਮੁੰਡਾ ਇੱਥੇ ਦੁਕਾਨ ਵਾਲਾ, ਉਹਦੇ ਮੁੰਡੇ ਨੂੰ ਸੀ ਇਹ ਪ੍ਰੋਬਲਮ, ਉਹਨੂੰ ਅਸੀਂ ਰੂੜੀਆਂ ਤੋਂ ਪੱਟ ਕੇ ਲਿਆ ਕੇ ਦਿੱਤੀ, ਉਹਨਾਂ ਨੇ ਪਾਣੀ ਕੱਢ ਕੇ ਪਿਆ ਅਤੇ ਬੱਚੇ ਠੀਕ ਹੋਏ, ਹੈ ਨਾ। ਅਤੇ ਪਰਮਾਤਮਾ ਕਰੇ, ਮੈਂ ਤਾਂ ਲੱਭ ਲੱਭ ਕੇ ਨੁਕਤੇ ਤੁਹਾਨੂੰ ਦੇਈ ਜਾਂਦੀ ਹਾਂ ਅਤੇ ਤੁਸੀਂ ਕਰਨਾ ਆਪਦੀ ਮਰਜ਼ੀ ਆ, ਤੁਹਾਡੀ ਤਸੱਲੀ ਤੁਹਾਨੂੰ ਆਪਣੀ ਹੋਣੀ ਚਾਹੀਦੀ ਆ। ਅਤੇ ਹੁਣ ਉਹ ਭੈਣ ਨੂੰ ਮੈਂ ਕਿਹਾ, ਜਦ ਤੂੰ ਪਿਆਵੇਂਗੀ ਨਾ ਅਤੇ ਹੋਊਗਾ ਤਾਂ ਮੁੰਡਾ ਠੀਕ ਹੀ। ਕਹਿੰਦੀ 32 ਕੁ ਸਾਲ ਦੀ ਉਮਰ ਹੈ ਜੀ, ਬਹੁਤ ਅਸੀਂ ਔਖੇ, ਸਾਡਾ ਘਰ ਲੱਗ ਗਿਆ। ਅਤੇ ਮੈਂ ਕਿਹਾ ਫਿਰ ਇਹ 'ਤੇ ਜ਼ਰੂਰ ਆਪਣੇ ਕਮੈਂਟ ਜ਼ਰੂਰ ਲਿਖੀਂ। ਕਹਿੰਦੀ ਮੈਂ ਹਰ ਹਾਲਤ ਲਿਖੂੰਗੀ, ਹੈ ਨਾ। ਅਤੇ ਤੁਸੀਂ ਵੀ ਜਦੋਂ ਸਭ ਨੂੰ ਦੱਸੋ ਔਰ ਪੀਓ ਦਾ ਕੋਈ ਵੀ ਦਖਲਾ ਨਹੀਂ ਹੈਗਾ ਮੇਰੇ ਹਿਸਾਬ ਵਿੱਚ ਤਾਂ, ਹੈ ਨਾ। ਅਤੇ ਆਪ ਕਿਉਂਕਿ ਜੇ ਆਪਾਂ ਉਹਨੂੰ ਫੜ ਕੇ ਵੀ ਖਾਈ ਜਾਈਏ, ਇੰਨੀ ਕਿੰਨੇ ਕੁ ਪੱਤੇ ਖਾ ਲਾਂਗੇ, ਇੰਨੇ ਆਪਾਂ ਖਾ ਨਹੀਂ ਸਕਦੇ। ਘੱਟੋ ਘੱਟ 50 ਗ੍ਰਾਮ ਪਾਣੀ ਤਾਂ ਜ਼ਰੂਰ ਪਿਆਓ, ਵੱਧ ਪਿਆ ਜੇ ਵੱਧ, ਨਹੀਂ ਇੰਨਾ ਤਾਂ ਪਿਆਓ। ਹੋਰ ਪੱਟ ਲਿਆਓ, ਉਹ ਫਰਿੱਜ 'ਚ ਰੱਖ ਲਓ ਖਾਸੀ ਲਿਆ ਕੇ, ਹੈ ਨਾ। ਅਤੇ ਹੋਰ ਫਿਰ ਲੱਭ ਕੇ ਲਿਆਓ ਖੇਤਾਂ 'ਚ, ਹੁਣ ਤਾਂ ਆਮ ਮਿਲਦੀ ਹੈ। ਲਓ ਮਾਣੋ ਇਹ ਸਾਡੇ ਇਸ ਗੀਤ ਦਾ ਅਤੇ ਇਹ ਨੁਕਤੇ ਆਨੰਦ। ਕੱਲ੍ਹ ਨੂੰ ਆਪਾਂ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਦਾ।